Pathankot ਮਾਮੂਨ ਤਲਾਬ ਵਿੱਚ ਲਗਾਤਾਰ ਮੱਛੀਆਂ ਦੇ ਮਰਨ ਕਰਕੇ ਲੋਕਾਂ ਵਿੱਚ ਰੋਸ਼ ਹੈ। ਲੋਕਾਂ ਨੇ ਕਿਹਾ ਕਿ ਤਲਾਬ ਵਿੱਚ ਪਾਣੀ ਦੀ ਘਾਟ ਕਰਕੇ ਤੇ ਗਰਮੀ ਦੇ ਵਿੱਚ ਲਗਾਤਾਰ ਹੋ ਰਹੇ ਵਾਧੇ ਦੇ ਕਾਰਨ ਮੱਛੀਆਂ ਮਰ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਮੱਛੀਆਂ ਦੇ ਮਰਨ ਨਾਲ ਆਲਾ ਦੁਆਲਾ ਸਾਰਾ ਹੀ ਬਦਬੂ ਦੇ ਨਾਲ ਭਰ ਗਿਆ ਹੈ। ਲੋਕਾਂ ਦੇ ਘਰਾਂ ਵਿੱਚ ਸੜਾਂਦ ਉੱਠ ਉੱਠ ਕੇ ਜਾ ਰਹੀ ਹੈ। ਲੋਕਾਂ ਦਾ ਖਾਣਾ ਪੀਣਾ ਮੁਹਾਲ ਹੋ ਰਿਹਾ ਹੈ ਤੇ ਨਾਲ ਲੱਗਦੇ ਬਾਜ਼ਾਰ ਤੇ ਦੁਕਾਨਾਂ ਦਾ ਬਿਜ਼ਨਸ ਵੀ ਪ੍ਰਭਾਵਿਤ ਹੋ ਰਿਹਾ ਹੈ। ਗ੍ਰਾਹਕ ਨਹੀਂ ਆ ਰਹੇ ਕਿਉਂਕਿ ਹਰ ਵੇਲੇ ਇੱਥੇ ਮੱਛੀਆਂ ਦੀ ਬਦਬੂ ਜਿਹੜੀ ਹੈ ਫੈਲੀ ਰਹਿੰਦੀ ਹੈ। ਲੋਕਾਂ ਨੇ ਕਿਹਾ ਕਿ ਇੱਥੇ ਲੱਖਾਂ ਰੁਪਏ ਸਾਫ਼ ਸਫਾਈ ਵਾਸਤੇ ਆਉਂਦੇ ਨੇ, ਪਰ ਉਹ ਨਾ ਤੇ ਕਿਤੇ ਲੱਗਦੇ ਦਿਖਾਈ ਦਿੰਦੇ ਨੇ ਤੇ ਨਾ ਹੀ ਇੱਥੇ ਕੋਈ ਸਾਫ਼ ਸਫਾਈ ਮੁਕੰਮਲ ਰੂਪ ਵਿੱਚ ਕਦੀ ਸਾਹਮਣੇ ਆਈ ਹੈ, ਜਿਸ ਦੇ ਚਲਦਿਆਂ ਹੁਣ ਗਰਮੀ ਦਾ ਮੌਸਮ ਹੈ, ਅੱਗੇ ਬਰਸਾਤਾਂ ਦਾ ਮੌਸਮ ਹੈ, ਹੋਰ ਬਿਮਾਰੀਆਂ ਕਈ ਰੂਪ ਧਾਰਨ ਕਰਕੇ ਲੋਕਾਂ ਨੂੰ ਮੁਸੀਬਤ ਵਿੱਚ ਪਾ ਸਕਦੀਆਂ ਨੇ ਤੇ ਜ਼ਿਲ੍ਹਾ ਪ੍ਰਸ਼ਾਸਨ ਅੱਗੇ ਮੰਗ ਕਰਦੇ ਨੇ ਕਿ ਇਸ ਤਲਾਅ ਨੂੰ ਪੂਰੀ ਤਰ੍ਹਾਂ ਭਰ ਕੇ ਇੱਥੇ ਪਾਰਕ ਬਣਾ ਦਿੱਤੀ ਜਾਵੇ ਤਾਂ ਕਿ ਬਜ਼ੁਰਗ ਬੱਚੇ ਇੱਥੇ ਆਪਣਾ ਸਮਾਂ ਵੀ ਬਿਤਾਉਣ ਤੇ ਖੂਬਸੂਰਤੀ ਵੀ ਬਣੀ ਰਹੇ ਤੇ ਕਿਸੇ ਵੀ ਤਰ੍ਹਾਂ ਦੀ ਗੰਦਗੀ ਵੀ ਲੋਕਾਂ ਨੂੰ ਪ੍ਰਭਾਵਿਤ ਨਾ ਕਰੇ।
ਕੇਸ਼ ਕੁਮਾਰ ਮੇਰਾ ਨਾਮ ਹੈਗਾ, ਮਾਮੂਨ ਦਾ ਰਹਿਣ ਵਾਲਾ ਹੈਗਾ, ਗਿਆਰਾਂ ਨੰਬਰ ਵਾਰਡ ਵਾਰਡ ਹੈਗਾ।
ਕੀ ਸਮੱਸਿਆ ਆਉਂਦੀ ਹੈ ਜਿਹੜੀ ਇਹ ਜਦੋਂ ਫਿਸ਼
ਇੱਥੇ ਹਰ ਸਾਲ ਮੱਛੀਆਂ ਵਗੈਰਾ ਮਰਦੀਆਂ ਹੈਗੀਆਂ ਨੇ ਤੇ ਦੋ ਤਿੰਨ ਵਾਰ ਇਹਦੇ ਇਹਦੇ ਸਫਾਈ ਕਰਨ ਵਾਸਤੇ ਪੈਸੇ ਵੀ ਆਏ ਸੀ- ਆਏ ਆਏ ਹੈਗੇ ਹਨ, ਪਰ ਇਹਦੇ ਪ੍ਰੋਪਰ ਪੈਸੇ ਲੱਗਦੇ ਨਹੀਂ ਹੈਗੇ। ਜਿਹੜੇ ਡੰਗਾ ਇਹ ਪਿਛਲੀ ਵਾਰ ਦਿੱਤਾ ਸੀਗਾ ਤੇ ਨਾਲ ਹੀ ਮਾੜੀ ਮੋਟੀ ਰਿਪੇਅਰ ਕੀਤੀ, ਉਹਦੇ ਚੁੱਕ ਕੇ ਦੇ ਨਾਲ ਹੀ ਪਲਾਸਟਰ ਤੇ ਕੀਤਾ ਸੀ ਤੇ ਛੇ ਮਹੀਨੇ ਬਾਅਦ ਡੰਗਾ ਡਿੱਗ ਗਿਆ ਸੀਗਾ। ਹਾਂਜੀ, ਇਹ ਪ੍ਰੋਬਲਮ ਹੈਗੀ ਇੱਥੇ। ਬਾਕੀ ਇੱਥੇ ਪਾਰਕਿੰਗ ਵਗੈਰਾ ਬਣ ਜਾਏ ਤੇ ਸਭ ਤੋਂ ਵਧੀਆ ਬਹਿਣ ਵਾਸਤੇ ਵਧੀਆ ਚੀਜ਼ ਬਣ ਜਾਂਦੀ ਹੈਗੀ।
ਤੇ ਆਸ-ਪਾਸ ਇਹਦੇ ਨਾਲ ਫਿਸ਼ ਮਰਨ ਨਾਲ ਕਿਹੜੀ ਬਦਬੂ
ਫਿਸ਼ ਫਿਸ਼ ਮਰਨ ਨਾਲ ਸਮੈਲ ਵਗੈਰਾ ਕਾਫੀ ਆਉਂਦੀ ਹੈਗੀ, ਦੁਕਾਨ ਤੇ ਬਹਿਣ ਨਾਲ ਬਹੁਤ ਪ੍ਰੋਬਲਮ ਆਉਂਦੀ ਹੈਗੀ ਸਾਨੂੰ।
ਤੁਹਾਡੀ ਗ੍ਰਾਹਕੀ 'ਚ ਵੀ ਫਰਕ ਪੈਂਦਾ?
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹਦੀ ਸਫਾਈ ਹੋਣੀ ਚਾਹੀਦੀ ਹੈਗੀ ਪ੍ਰੋਪਰ, ਉਹ ਪਾਰਕ ਵਗੈਰਾ ਬਣਨਾ ਚਾਹੀਦਾ ਹੈਗਾ ਔਰ ਸਾਡੇ ਜਿਹੜੇ ਬਜ਼ੁਰਗ ਹੈਗਾ ਅਰਾਮ ਨਾਲ ਇੱਥੇ ਬਹਿ ਸਕਦੇ ਨੇ।
ਮੇਰਾ ਨਾਮ ਆਸਥਾ।
ਮੈਡਮ, ਕੀ ਸਮੱਸਿਆ ਜਿਹੜੀ ਇਹ ਫਿਸ਼ ਮਰਨ ਦੇ ਨਾਲ ਤੁਹਾਡੇ ਇੱਥੇ ਆ ਰਹੀ ਹੈ?
ਸਰ, ਇੱਧਰ ਘਰ ਹੈਗੇ, ਕਲੋਨੀਆਂ ਹੈਗੀਆਂ, ਇੱਥੇ ਤਲਾਬ ਨਹੀਂ ਹੋਣਾ ਚਾਹੀਦਾ ਕਿਉਂਕਿ ਤਲਾਬ ਦਾ ਪਾਣੀ ਹੈਗਾ, ਜ਼ਿਆਦਾ ਬੋਰ ਦਾ ਪਾਣੀ ਹੋਏ, ਫਰੈਸ਼ ਪਾਣੀ ਆਂਦਾ ਹੋਏ, ਹੈਨਾ। ਤਾਲਾਬ ਦਾ ਪਾਣੀ ਖੜਾ ਹੈਗਾ, ਗਰਮੀਆਂ ਦੇ ਵਿੱਚ ਮੱਛਲੀਆਂ ਮਰਦੀਆਂ ਪਈਆਂ। ਇਹਦੇ ਕੋਈ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਹਰ ਵਾਰ ਇਹੀ ਸਮੱਸਿਆ ਆ ਰਹੀ ਹੈਗੀ। ਅਸੀਂ ਬਹੁਤ ਵਾਰ ਬੋਲ ਚੁੱਕੇ ਹਾਂ, ਪਰ ਇਹਦੇ ਉੱਤੇ ਕੋਈ ਸੁਣਵਾਈ ਨਹੀਂ ਹੋਈ।
ਤੇ ਮੱਛੀਆਂ ਦੇ ਮਰਨ ਨਾਲ ਸਮੱਸਿਆ ਕੀ ਆ ਰਹੀ ਹੁਣ?
ਸਰ, ਸਮੈਲ ਬਹੁਤ ਜ਼ਿਆਦਾ ਹੋ ਰਹੀ ਹੈ ਸਮੱਸਿਆ, ਮੱਛਲੀਆਂ ਤੜਪਦੀਆਂ ਉੱਪਰ ਤੱਕ ਆ ਰਹੀਆਂ ਪੂਰੀਆਂ, ਮੱਛਲੀਆਂ ਮਰ ਗਈਆਂ ਹੈਗੀਆਂ ਪੂਰੀਆਂ।
ਮੱਛੀਆਂ ਦੇ ਲਾ
ਦੇਖੋ ਤੁਸੀਂ ਕਿੰਨਾ ਗੰਦਾ ਮਾਹੌਲ ਹੋ ਰਿਹਾ, ਕਿੰਨੀ ਸੁਸਾਇਟੀ ਪੂਰੀ ਖਰਾਬ ਹੋ ਰਹੀ ਹੈ।
ਤੇ ਸਾਫ਼ ਸਫਾਈ ਹੁੰਦੀ ਹੈ ਨਹੀਂ ਕੋਈ ਸਮੇਂ ਸਿਰ ਕਿ ਨਹੀਂ?
ਕੋਈ ਸਾਫ ਸਫਾਈ ਨਹੀਂ ਹੋ ਰਹੀ।
ਪਹਿਲੇ ਵੀ ਕਦੀ ਮਰੀਆਂ?
ਬਹੁਤ ਵਾਰ, ਹਰ ਵਾਰ ਇਹੀ ਹੁੰਦਾ, ਜਿੰਨੀ ਗਰਮੀ ਪਏਗੀ ਇਹਨਾਂ ਦੇ ਵੱਲ ਕੋਈ ਧਿਆਨ ਨਹੀਂ ਦਿੰਦੇ ਪਏ।
ਤੇ ਮੰਗ ਕੀ ਕੀਤੀ ਜਾਂਦੀ ਹੈ?
ਮੰਗ ਇਹੀ ਹੈ ਕਿ ਸਰ ਤਲਾਬ ਨਹੀਂ ਹੋਣਾ ਚਾਹੀਦਾ, ਇਹਦਾ ਪਾਰਕ ਬਣਾ ਦਿਓ, ਕਿਉਂਕਿ ਜਦੋਂ ਬੋਰ ਦਾ ਪਾਣੀ ਫਰੈਸ਼ ਆਂਦਾ ਹੋਏ ਨਾ, ਧਰਤੀ ਤੋਂ ਪਾਣੀ ਆਂਦਾ ਹੋਏ, ਉੱਥੇ ਮੱਛਲੀਆਂ ਦੀ ਪੈਦਾਵਾਰ ਹੋ ਸਕਦੀ। ਇੱਥੇ ਕਿੱਦਾਂ ਮੱਛਲੀਆਂ ਜੀਣਗੀਆਂ? ਇੱਧਰ ਕੋਈ ਪਾਣੀ ਦਾ ਨਿਕਾਸ ਨਹੀਂ ਹੈ, ਪਾਣੀ ਦੇ ਵਿੱਚ ਹੀ ਖੜਾ ਹੈਗਾ ਔਰ ਪਾਣੀ ਜਿੰਨੀ ਗਰਮੀ ਹੁੰਦੀ ਜਾਏਗੀ, ਗਰਮੈਸ਼ ਪਵੇਗੀ, ਪਾਣੀ ਦੇ ਵਿੱਚ ਮੱਛਲੀਆਂ ਉਫਨ ਉਫਨ ਕੇ ਉੱਪਰ ਤੱਕ ਆ ਰਹੀ ਹੈ।
ਇਸ ਸੰਬੰਧੀ ਕੋਈ ਸ਼ਿਕਾਇਤ ਕਦੀ ਕੀਤੀ ਗਈ ਕਾਰਪੋਰੇਸ਼ਨ ਨੂੰ?
ਹਾਂਜੀ, ਕਈ ਵਾਰ ਹੋਈ ਹੈ ਇੱਧਰ ਸਾਹਮਣੇ, ਇੱਧਰ ਕਈ ਵਾਰ ਲੋਕ ਇਕੱਠੇ ਹੋਏ ਹੈਗੇ, ਬਟ ਕੋਈ ਇਹਦਾ ਧਿਆਨ ਨਹੀਂ ਦਿੱਤਾ ਗਿਆ।
ਮੈਂ ਬ੍ਰਹਮ ਪ੍ਰਕਾਸ਼ ਮਾਮੂਨ।
ਤੇ ਜਿਹੜੀਆਂ ਫ- ਮੱਛੀਆਂ ਮਰੇ ਦੀਆਂ, ਕਦੋਂ ਦੀਆਂ ਮਰੇ ਦੀਆਂ?
ਦੋ ਕੁ ਦਿਨ ਹੋ ਗਏ।
ਕੀ ਸਮੱਸਿਆ ਉਹਦੇ ਨਾਲ ਆਉਂਦੀ ਹੈ ਜਿਹੜੀ?
ਇਹ ਜਿੱਦਾਂ ਪਾਣੀ ਗਰਮ ਹੋ ਜਾਂਦਾ ਨਾ ਅੱਜ ਕੱਲ੍ਹ ਧੁੱਪ, ਇਹਦੇ ਨਾਲ ਜ਼ਿਆਦਾ ਤਪਸ਼ ਹੈ ਨਾ, ਗਰਮੀ ਜ਼ਿਆਦਾ, ਪੰਤਾਲੀ ਡਿਗਰੀ ਦੇ ਉੱਪਰ ਟੈਂਪਰੇਚਰ ਹੈ। ਤੇ ਜਦੋਂ ਟੈਂਪਰੇਚਰ ਪੰਤਾਲੀ ਡਿਗਰੀ ਦੇ ਉੱਪਰ ਗਿਆ ਤੇ ਪਾਣੀ ਗਰਮ ਹੋ ਜਾਂਦਾ, ਉਹਦੇ ਨਾਲ ਫਿਰ ਗਰਮੀ ਦੇ ਤਪਸ਼ ਨਾਲ ਮਰਦੀਆਂ ਹੋਣੀਆਂ।
ਪਹਿਲੇ ਵੀ, ਪਿਛਲੇ ਸਾਲ ਵੀ ਕਦੀ ਮਰੀਆਂ?
ਪਿਛਲੇ ਸਾਲ ਵੀ ਮਰੀਆਂ ਸੀ।
ਇਹਦੀ ਸਾਫ ਸਫਾਈ ਹੁੰਦੀ ਹੈ ਤਲਾਬ ਦੀ?
ਆਹ ਸਫਾਈ ਤਾਂ ਹੁਣ ਵਿੱਚ ਪਿਛਲੇ ਸਾਲ ਇਹਨਾਂ ਕੀਤੀ ਸੀ ਬੋਟ ਦੇ ਲਾ ਕੇ, ਐਤਕੀ ਨਹੀਂ ਕੀਤੀ।
ਹੂੰ।
ਮੱਛੀਆਂ ਦੇ ਮਰਨ ਨਾਲ ਸਮੱਸਿਆ ਕੀ ਆ ਰਹੀ ਹੈ? ਜਿਵੇਂ ਸਮੈਲ ਸਮੂਲ ਕਾਫੀ ਹੈ,
ਇਹਦੀ ਬਦਬੂ ਆਉਂਦੀ ਨਾ।
ਉਹਦੇ ਉਹਦੇ ਨਾਲ ਆਸ-ਪਾਸ ਦੇ ਲੋਕਾਂ ਨੂੰ ਤੰਗੀ ਪਰੇਸ਼ਾਨੀ।
ਹੁਣ ਸਾਨੂੰ ਤਾਂ ਭੈਣ ਜ਼ਿਆਦਾ ਜਿਹੜੇ ਲਾਗੇ ਲੱਗੇ ਸਮੱਸਿਆ ਤਾਂ ਆਉਂਦੀ ਹੀ ਹੈ ਨਾ। ਕੋਈ ਚੀਜ਼, ਜਾਨਵਰ ਹੈ ਵਿਚਾਰਾ ਮਰ ਗਿਆ।
ਡਿਪਾਰਟਮੈਂਟ ਨਾਲ ਗੱਲਬਾਤ ਹੋਈ ਕੋਈ ਤੁਹਾਡੀ, ਕਾਰਪੋਰੇਸ਼ਨ ਨਾਲ, ਕਿਸੇ ਨਾਲ, ਐਮਸੀ ਨਾਲ?
ਐਮਸੀ ਨਾਲ ਨਹੀਂ ਆਉਂਦੇ ਤਾਂ ਐਮਸੀ ਐਮਸੀ ਸਾਰੇ ਆਉਂਦੇ ਆ।
ਕੀ ਮੰਗ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਕੌਣ? ਤੇ ਸਾਫ਼ ਹੋਣਾ ਚਾਹੀਦਾ, ਸਾਫ਼ ਸਫਾਈ ਹੋਣਾ ਚਾਹੀਦੀ ਤਲਾਬ ਦੀ।
ਹੂੰ।
ਅਗਰ ਮੱਛੀ ਹੈ ਤਾਂ ਸਾਫ਼ ਸਫਾਈ 'ਚ ਹੀ ਰਹਿਣਾ ਚਾਹੀਦੀ ਨਾ। ਤਲਾਬ ਦੀ ਸਫਾਈ ਹੋ ਜਾਏ ਤਾਂ ਠੀਕ ਹੈ।
ਹਾਂਜੀ, ਕੀ ਕੀ ਮੰਗ ਕਰਦੇ ਹੋ?
ਇਹ ਸਾਫ਼ ਸਫਾਈ ਹੋਣਾ ਚਾਹੀਦੀ ਇਹਦੀ। ਮੱਛੀਆਂ ਜਿਹੜੀਆਂ ਮਰੀਆਂ, ਇਹਦੀ ਬਦਬੂ ਆਉਂਦੀ ਤੇ ਸਾਡੇ ਤਾਂ ਘਰ ਲਾਗੇ ਆ, ਇਹਦੀ ਬਿਮਾਰੀ ਫੈਲਣ ਦਾ ਡਰ ਹੈ।
ਕੁਮਾਰ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਮਾਮੂਨ ਦੇ ਰਹਿਣ ਵਾਲੀ।
ਇਹ ਜਿਹੜੇ ਤਲਾਬ 'ਚ ਮੱਛੀਆਂ ਮਰੀਆਂ, ਉਹਦੇ ਨਾਲ ਕੀ ਸਮੱਸਿਆ ਜਿਹੜੀ ਕੀ ਕੀ ਆ ਰਹੀ?
ਸਮੱਸਿਆ ਇੱਕ ਤਾਂ ਸਮੈਲ ਆਉਂਦੀ ਵੀ ਹੈ, ਦੂਜਾ ਜਿਹੜੇ ਜਾਨਵਰ ਬਾਕੀ ਹੋਰ ਵੀ ਜਿਹੜੇ ਆ, ਉਹ ਵੀ ਆਪਣਾ ਪਾਣੀ ਦਾ ਕੋਈ ਨਾ ਅਸਰ ਨਹੀਂ ਹੁੰਦਾ ਪੂਰਾ, ਉਹਨੂੰ ਪੀਣ ਦਾ ਮਜ਼ਾ ਨਹੀਂ ਆਉਂਦਾ। ਹਾਂਜੀ।
ਤੇ ਸਫਾਈ ਸਫੂਈ?
ਤੇ ਸਫਾਈ ਵਿਵਸਥਾ ਕਿੱਦਾਂ ਦੀ ਹੈ?
ਸਫਾਈ ਨਾ ਕਰਾਈ ਹੈ, ਦੋ ਕੁ- ਦੋ ਤਿੰਨ ਮਹੀਨੇ ਹੋ ਗਏ ਆ, ਬਾਈ ਕੁ ਲੱਖ ਰੁਪਈਆ ਆਇਆ ਕਹਿੰਦੇ ਤੇ ਤਲਾਅ ਦੇ ਡੰਗਿਆਂ ਵਾਸਤੇ ਵੀ, ਸਫਾਈ ਵਾਸਤੇ ਵੀ, ਤੇ ਨਾ ਕੋਈ ਸਫਾਈ ਹੈ ਤੇ ਨਾ ਕੋਈ ਡੰਗਾ ਹੈ। ਉਹ ਪੁਰਾਣੇ ਡੰਗਿਆਂ ਤੇ ਡੰਗਾ ਦੇ ਦਿੱਤਾ ਨਾ, ਤੇ ਉਹਦੇ ਪੈਸੇ ਕੋਈ ਲੈ ਦੇ ਲਾਵੇ ਕੰਮ।
ਜਿਹੜੀ ਮੱਛੀਆਂ ਮਰੀਆਂ, ਪਹਿਲੇ ਵੀ ਮਰਦੀਆਂ ਕਦੀ?
ਪਹਿਲੇ ਹੀ ਮਰਜ਼ੀ।
ਹਰ ਸਾਲ?
ਹਰ ਸਾਲ ਅੱਜ।
ਤੇ ਕੀ ਮੰਗ ਕਰਦੇ ਜੀ ਪ੍ਰਸ਼ਾਸਨ?
ਅਸੀਂ ਤੇ ਇਹ ਕਹਿੰਦੇ ਵੀ ਤਲਾਅ ਦੀ ਸਫਾਈ ਹੋਏ, ਇੱਥੇ ਪ- ਪੰਛੀ ਵਗੈਰਾ ਜਿਹੜੇ ਆਪਣੇ ਪਾਣੀ ਵਗੈਰਾ ਪੀਂਦੇ ਆ, ਰਹਿੰਦੇ ਆ, ਆਪਣੇ ਨਜ਼ਾਰੇ ਲੈਣ। ਹਾਂ, ਬਾਕੀ ਕਿਸੇ ਨੂੰ ਇਹਦੀ ਕੋਈ ਤਕਲੀਫ ਥੋੜ੍ਹੀ ਹੈਗੀ, ਕਿਸੇ ਨੂੰ ਕੋਈ ਤਕਲੀਫ ਨਹੀਂ ਆ ਕਿਸੇ ਨੂੰ ਵੀ।
ਠੀਕ।
ਇਹਦੇ ਸਾ ਚਾਰਾਂ ਬੰਨੇ ਪਾਰਕ ਬਣ ਜੇ, ਲੋਕੀ ਆਪਣੇ ਸੈਰ ਸਪਾਟਾ ਕਰਨ, ਘੁੰਮਣ ਫਿਰਨ, ਆਪਣੇ ਸਵੇਰੇ ਸੈਰ ਕਰਨ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.